ਅਗਰ ਸਿੰਘ ਜੀ ਨੇ ਜੋ ਜਲੰਧਰ ਦਾ ਮਸਲਾ ਉਠਾਇਆ ਅਸੀਂ ਇਸ ਗੱਲ ਦੇ ਬਿਲਕੁਲ ਹੱਕਚਾਂ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ ਉਹ ਮੈਂ 2008 ਤੋਂ ਲੈ ਕੇ 2009 ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਰਿਹਾ ਕਿਉਂਕਿ ਕੱਲਾ ਜ ਲੁਧਿਆਣੇ ਤੋਂ ਨਹੀਂ ਜਿਹੜਾ ਸਤਲੂਜ ਹੈ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ ਹੈ ਕਸੂਰ ਵੀ ਉਹਨਾਂ ਨੇ ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਦੀ-ਇਦੀ ਕਿਨਾਰੇ ਲਾ ਰੱਖੀਆਂ ਨੇ ਵਾਪਸ ਜਦੋਂ ਆਉਂਦਾ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾਂ ਪਿੰਡਾਂ ਦੇ ਪੱਤਣ ਚ ਪਾਣੀ ਚਲਾ ਗਿਆ ਡੂੰਗਾ ਨਾਲਕਾ ਲਵਾਉਣ ਦੀ ਉਹਨਾਂ ਦੀ ਵਿੱਤੀ ਹਾਲਾਤ ਹੈ ਨਹੀਂ ਚੁਲੀ ਆਪਣਾ ਜਾਕਰ ਸਾਡ ਤੁਹਾਡਾ ਇਲਾਕਾ ਮੈਂ ਪਿੰਡਾਂ ਦੇ ਨਾਮ ਲੈ ਦਿੰਨਾ ਦੋਨਾਂ ਨਾਨਕਾ ਤੇਜਾ ਰਹਿਲਾ ਮਹਾਤਮ ਨਗਰ ਚੰਗੜ ਪੈਣੀ ਤੇਜੀ ਵਾਲੀ ਰੇਲੀ ਰੇਤੇ ਵਾਲੀ ਪੈਣੀ ਮੈਂ ਇਹਨਾਂ ਸਾਰੇ ਪਿੰਡਾਂ ਚ ਜਦੋਂ ਮੈਂ ਰਾਜਨੀਤੀ ਚ ਨਹੀਂ ਸੀ ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਆ ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਨਾ ਕੱਲੀ ਸਰਕਾਰ ਚ ਹੋਵਾਂ ਤੇ ਉਹ ਨਹੀਂ ਕਰੀਏ ਉਸ ਵੇਲੇ ਉਸ ਵੇਲੇ ਇਹ ਪਿੰਡ ਜਦਲਾਲਾਬਾਦ ਚ ਪੈਂਦੇ ਸੀਗੇ ਔਰ ਜਦਲਾਲਾਬਾਦ ਤੋਂ ਐਮਐਲਏ ਕੌਣ ਸੀਗਾ ਸੁਵੀਰ ਸਿੰਘ ਬਾਦਲ ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸਿਹਤ ਮੰਤਰੀ ਕੌਣ ਸੀ ਸੁਰਜੀਤ ਸਿੰਘ ਜਿਆਣੀ ਮਤਲਬ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ ਚ ਅੱਜ ਜਾ ਕੇ ਦੇਖ ਲਿਓ ਅੱਜ ਅਸੀਂ ਉੱਥੇ ਹੁਣ ਡੂੰਗੇ ਬੋਰ ਲਵਾ ਰਹੇ ਹਾਂ ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ ਹਰ ਘਰ ਚ ਬੀਲ ਚੇਅਰ ਆ ਜਨਾਬ ਤੁਸੀਂ ਦੇਖ ਹੀ ਨਹੀਂ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ 6 6 ਸਾਲ ਦੇ 7 7 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਉਠਾਈ ਸੀ ਆਰਸੈਨਿਕ ਹੈ ਹੈਵੀ ਮੈਟਲਸ ਨੇ ਈਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉੱਥੇ ਪਾਣੀ 'ਚ ਯੂਰੇਨੀਅਮ ਕੋਈ ਕੋਈ ਕਿਤੇ ਨਹੀਂ ਇਹਨਾਂ ਦਾ ਕਾਲਾ ਪਾਣੀ ਕਾਲਾ ਕਾਲਾ ਪੰਜਾਬ ਹੈ ਕਾਲਾ ਸੋ ਅਸੀਂ ਕਿਹਾਂ ਹੰਦੇ ਰਗੇ ਹੋਇਆ ਪ੍ਰਗਟ ਬਾਜੀ ਮੈਂ ਕੱਲਾ ਨਹੀਂ ਜਾਣਾ ਜਦੋਂ ਹੁਣ ਮੈਂ ਐ ਜਲੰਧਰ ਤੁਸੀਂ ਮੇ ਨਾਲ ਚਲਿਓ ਤੁਸੀਂ ਮੈਨੂੰ ਦਿਖਾਓ ਇਮੀਜਿਐਂਟਲੀ ਹੱਲ ਹੋਊਗਾ ਸਾਰਾ ਬੱਸ ਅੱਜ ਵਾਤਨ